ਉਹ ਉਹ ਸਾਹਮਣੇ ਉਹ ਜਿਹੜਾ ਲਾਸ਼ ਚੁੱਕਿਆ ਦਾ ਹੈਗਾ, ਉਹ ਗਾਂਹ ਕਰਕੇ ਧੱਕਾ ਮਾਰਿਆ।
ਧੱਕਾ ਮਾਰਿਆ ਤਾਂ ਭੇਤੀ ਹੈ ਮਹਾਰਾਜ, ਭੇਤ ਤੋਂ ਬਗੈਰ ਨਹੀਂ ਕੋਈ ਬੰਦਾ ਅੰਦਰ ਵੜ ਸਕਦਾ।
ਇਹ ਸਾਰਾ ਸ਼ੀਸ਼ਾ ਗਾਂਹ ਕਰਕੇ ਤੋੜ ਕੇ ਇੱਧਰੋਂ ਦੀ ਬੰਦਾ ਉਹਨਾਂ ਸਭ ਲਾਈ।
ਆਹ ਦੇਖਣ ਵਾਲੀ ਰਹਿ ਗਈ ਹੈ, ਕੈਮਰੇ ਦੇ ਤਾਰਾਂ ਤੋੜੀਆਂ ਗਈਆਂ, ਕੈਮਰੇ ਕੱਢੇ ਗਏ ਇੱਕ ਕੈਮਰੇ।
ਉੱਥੋਂ ਤੋੜ ਕੇ ਤੇ
ਹੂੰ ਉਹ ਪਿੱਛੇ ਆ।
ਆ ਕੇ ਨਾ ਤਾਰ ਵੜਦੀ ਆਹ ਤਾਲਾ ਆਹ ਤਾਲਾ ਤੋੜਿਆ, ਆਹ ਤਾਲਾ ਇਹ ਪਾ ਕੇ ਤੇ ਐਂ ਭੈਣ ਤੋੜਿਆ।
ਅੰਦਰ ਵੜ ਗਏ।
ਪਿੱਤਲ ਦਾ ਸਾਰਾ ਸਮਾਨ। ਅੱਗੇ ਆਓ, ਇੱਥੇ ਸਾਡਾ ਸਾਰਾ ਇਹਦੇ ਚ ਗਨ ਮੈਟਲ ਪਿਆ ਵਾ, ਆ ਖਾਲੀ ਕਰ ਗਏ ਭੈਣ।
ਆ ਜਿਹੜੀਆਂ
ਇਹ ਤੇ ਇਹਦੇ ਵਿੱਚੋਂ ਸਾਰਾ ਪਿੱਤਲ ਸੀ ਸਾਡਾ ਪਿਆ ਵਾ, ਫਾਸਫੋਰਸ ਬ੍ਰੌਂਜ਼। ਆ ਆ ਸਿਲਵਰ ਦਾ ਛੱਡ ਗਏ ਆ ਤੇ ਇੱਥੋਂ ਦੂਜਾ ਸਾਡਾ ਸਾਰਾ ਉਹ ਡੱਬ ਭਰਿਆ ਦਾ ਸੀ ਡੱਬਾ, ਪੇਟੀ ਖਾਲੀ, ਉਹ ਖਾਲੀ ਕਰ ਗਏ। ਆਹ ਦੇਖੋ,
ਭਾਜੀ ਇਹ
ਨਰੇਸ਼ ਸਾਨਨ।
ਕੀ ਘਟਨਾ ਹੋਈ ਤੁਹਾਡੇ ਇੱਥੇ?
ਸਾਡੇ ਇੱਥੇ ਅਸੀਂ ਜਦੋਂ ਆਏ ਆ, ਫੈਕਟਰੀ ਆ ਕੇ ਬੂਹੇ ਨੇ ਬੰਦਿਆਂ ਨੇ ਖੋਲ੍ਹਿਆ ਤੇ ਅੰਦਰ ਆਏ ਆ ਤੇ ਵੇਖਿਆ ਕਿ ਕੈਮਰਿਆਂ ਦੀਆਂ ਤਾਰਾਂ ਕੱਟੀ ਦੀਆਂ ਸੀਗੀਆਂ, ਸਟੋਰ ਸਾਡਾ ਖੁੱਲ੍ਹਾ ਸੀਗਾ, ਉੱਤੇ ਸਾਡਾ ਆਫਿਸ ਦਾ ਸ਼ੀਸ਼ਾ ਤੋੜ ਕੇ ਤੇ ਉੱਥੇ ਵੀ ਅੰਦਰ ਚਲੇ ਗਏ। ਬਾਹਰਲੇ ਬੰਨੇ ਸਾਨੂੰ ਪਹਿਲੇ ਲੱਗਾ ਕਿ ਉਹ ਸਾਡੇ ਉੱਪਰ ਮੇਨ ਗੇਟ ਦੇ ਉੱਪਰ ਹੀ ਉਹ ਪ੍ਰੈਸ ਦਾ ਦਾ ਸ਼ੀਸ਼ਾ ਟੁੱਟਾ ਦਾ ਸੀ, ਥੱਲੇ ਡਿੱਗਾ ਦਾ। ਉੱਥੇ ਵੀ ਬਾਹਰੋਂ ਦੀ ਮੇਨ ਗੇਟ, ਮੇਨ ਰੋਡ ਥਾਣੀ ਅੰਦਰ ਚੱਲ ਗਏ। ਇਹ ਗੱਲ ਵੀ ਅੱਠ ਵਜੇ ਦੀ ਅਸੀਂ ਆਪਣੇ ਵੀਡੀਓ 'ਚ ਦੇਖੀ ਹੈ। ਇਹ ਸਾਡਾ ਸਾਰਾ ਇੱਥੇ ਫਾਸਫੋਰਸ ਬ੍ਰੌਂਜ਼ ਦਾ ਮਾਲ, ਜਿੰਨਾ ਪਿੱਤਲ ਦਾ ਸਾਰਾ ਸਮਾਨ ਸੀਗਾ, ਸਾਰਾ ਚੁੱਕ ਕੇ ਉਹ ਲੈ ਗਏ।
ਸਰ, ਕਿੰਨੇ ਕੁ ਦਾ ਨੁਕਸਾਨ ਟੋਟਲ ਹੋਇਆ ਤੁਹਾਡਾ?
ਇਹ ਘੱਟੋ ਘੱਟ ਸਾਡਾ ਸੱਤਰ ਅੱਸੀ ਹਜ਼ਾਰ ਤੋਂ ਵੱਧ ਦਾ ਨੁਕਸਾਨ ਹੈ, ਜਿਹੜਾ ਸਾਨੂੰ ਵਿਜ਼ੀਬਲ ਹੈ, ਜਿਹੜਾ ਸਾਡਾ ਫਾ ਪਿੱਤਲ, ਫਾਸਫੋਰਸ, ਬ੍ਰੌਂਜ਼ ਵਗੈਰਾ ਗਿਆ। ਬਾਕੀ ਹੋਰ ਫੈਕਟਰੀ ਦੇ ਵਿੱਚ ਪਤਾ ਨਹੀਂ ਗਿਣਤੀ ਦੇ ਵਿੱਚ ਕੀ ਮਾਲ ਹੁੰਦਾ ਵਾ, ਪਤਾ ਹੀ ਨਹੀਂ, ਗਿਣਤੀ 'ਚ ਨਹੀਂ ਆ ਸਕਦਾ ਕਿ ਕੀ ਕੀ।
ਸਰ, ਕੋਈ ਕੈਮਰੇ ਲੱਗੇ ਹੋਣ ਤੁਹਾਡੇ, ਕੋਈ ਵੀਡੀਓ ਆਈ ਉਹਦੀ?
ਆ ਵੀਡੀਓ ਹੈਗੀ ਬੰਦੇ ਦੀ ਅੰਦਰ, ਇਹ ਦੋ ਤੋਂ ਤਿੰਨ ਬੰਦੇ ਅੰਦਰ ਨਜ਼ਰ ਆਉਂਦੇ ਆ। ਉਹਨਾਂ ਕੋਲ ਟਾਰਚਾਂ, ਪੂਰੀ ਤੇਜ਼ ਲਾਈਟ ਵਾਲੀਆਂ ਟਾਰਚਾਂ। ਉਹਨਾਂ ਨੇ ਅੰਦਰ ਵੜ ਕੇ ਕੈਮਰੇ ਦੀਆਂ ਤਾਰਾਂ ਕੱਢੀਆਂ ਪਹਿਲੇ ਦੋਵਾਂ ਦੀਆਂ ਤੇ ਫਿਰ ਆਪਣਾ ਕੰਮ ਆਰਾਮ ਨਾਲ ਉਹ ਕਰਦੇ ਗਏ।
ਸਰ,
ਦੋ ਤਿੰਨ ਘੰਟੇ ਫੈਕਟਰੀ ਦੇ ਅੰਦਰ ਰਹੇ। ਅੱਠ ਵਜੇ ਹੀ ਦਿਨ ਦਿਹਾੜੇ ਹੀ ਅੰਦਰ ਰਾਤ ਨੂੰ ਆ ਗਏ ਦੇ ਸੀਗੇ। ਤੇ ਕੰਪਲੇਂਟ ਪੁਲਿਸ ਚੌਂਕੀ 'ਚ ਕੀ- ਕੀਤੀ ਸੀਗੀ ਉਹ ਬੰਦੇ।
ਕੰਪਲੀਟ ਕੀਤੀ ਸੀ?